ਗੁਰਬਾਣੀ ਨੂੰ ਜੇ ਆਪਾਂ ਪੜ੍ਹ ਗਏ, ਆਪਾਂ ਗਿਆਨੀ ਬਣ ਜਾਣਾ ਆਪਾਂ ਨੇ, ਹੈ ਜੀ। ਇਸ ਕਰਕੇ ਆਪਾਂ ਸ਼ਬਦ ਜ਼ਿਆਦਾ ਪੜ੍ਹਦੇ ਹਾਂ, ਸ਼ਬਦ ਬਣਾਏ ਹੋਏ ਆਪਣੇ ਉਹ ਜ਼ਿਆਦਾ ਪੜ੍ਹਦੇ ਹਾਂ ਆਪਾਂ, ਪਰ ਗੁਰਬਾਣੀ ਵੱਲ ਧਿਆਨ ਨਹੀਂ ਹੁੰਦਾ। ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਇਸ ਜਗ ਮੈਂ ਚਾਨਣ ਹੈ ਜੀ। ਤੇ ਗੁਰਬਾਣੀ ਐਸਾ ਚਾਨਣ ਹੈ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਕਬੀਰ ਜੀ ਮਹਾਰਾਜ ਹੈ ਜੀ, ਕਿੰਨੇ ਗੁਰੂਆਂ ਪੀਰਾਂ ਫਕੀਰਾਂ ਦੀ ਗੁਰਬਾਣੀ ਹੈ। ਤੇ ਗੁਰਬਾਣੀ ਪੜ੍ਹਿਆ ਕਰੋ। ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਗੁਰੂ ਦਾ ਭਜਨ ਕਰੀਏ, ਸਿਮਰਨ ਕਰੀਏ, ਬੰਦਗੀ ਕਰੀਏ, ਹੈ ਜੀ। ਨਹੀਂ ਕਦੋਂ ਪਤਾ ਨਹੀਂ ਕਦੋਂ ਇਸ ਸੰਸਾਰ ਤੇ ਕਿੰਨੀਆਂ ਕੁ ਉਮਰਾਂ ਨੇ, ਕਿੰਨੀਆਂ ਕੁ ਆਪਾਂ ਨੇ ਉਮਰ ਭੋਗਣੀ ਹੈ, ਕਦੋਂ ਜਾਣਾ ਕਦੋਂ ਆਏ ਕੋਈ ਪਤਾ ਨਹੀਂ ਆਪਾਂ ਨੂੰ, ਕਦੋਂ ਆਏ ਇਹ ਵੀ ਪਤਾ ਨਹੀਂ ਔਰ ਜਾਣਾ ਕਦੋਂ ਇਹ ਵੀ ਪਤਾ ਨਹੀਂ ਹੈ, ਹੈ ਜੀ। ਹੱਸਦਿਆਂ ਖਿਲੰਦਿਆਂ ਪੈਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ, ਨਾਨਕ ਸਤਿਗੁਰੂ ਭੇਟਿਆ ਪੂਰੀ ਹੋਵੇ ਜੁਗਤ, ਹੈ ਜੀ। ਤੂੰ ਦਾਤਾ ਦਤਾ।